ਜਿਵੇਂ ਭੂਮੀ ਆਂਵਲਾ ਪਾ ਲਿਆ, ਬ੍ਰਹਮੀ ਪਾ ਲਈ। ਹੁਣ ਬ੍ਰਹਮੀ ਹੈ, ਦਿਮਾਗ ਤੇ ਕੰਮ ਕਰੇਗੀ, ਬ੍ਰਹਮੀ ਪਾਤੀ ਤੁਸੀਂ ਥੋੜੀ ਜੀ। ਇਹਨੂੰ ਕੁੱਟ ਕੇ ਇਹਦਾ ਬੀਜ ਕੱਢ ਕੇ ਪਾਤਾ, ਬਹਿੜੇ ਦਾ ਬੀਜ ਪਾਤਾ, ਛੋਟੀ ਹਰੜ ਪਾ ਲਈ, ਦਾਰੂ ਹਰੀਦਰਾ ਸਕਿਨ ਦੇ ਉੱਤੇ ਕੰਮ ਕਰੇਗੀ, ਇਹ ਪਾ ਲਈ, ਗੋਖਰੂ ਪਾ ਲਿਆ ਮਾੜਾ ਜਿਹਾ, ਪਿੱਪਲ ਸੱਕ ਪਾ ਲਈ, ਜਟਾਮਾਸੀ ਪਾਤੀ, ਬ੍ਰੇਨ ਦੇ ਉੱਤੇ ਕੰਮ ਕਰੇਗੀ। ਜਦੋਂ ਤੁਸੀਂ ਇਹ ਸਾਰੀ ਚੀਜ਼ਾਂ ਪਾ ਲੈਂਦੇ ਹੋ, ਇਹ ਤੁਲਸੀ ਦਾ ਪਾਊਡਰ ਪਾ ਲਿਆ ਥੋੜਾ ਜਿਹਾ, ਇਹ ਸਾਰੀ ਚੀਜ਼ਾਂ ਜਦੋਂ ਭੂਮੀ ਆਂਵਲਾ ਪਾ ਲਿਆ, ਲੀਵਰ ਦੇ ਉੱਤੇ ਕੰਮ ਕਰਨ ਵਾਲੀ ਜੜੀ ਬੂਟੀ ਪਾ ਲਈ, ਇਹ ਸਾਰੀ ਜਦੋਂ ਤੁਸੀਂ ਜੜੀ ਬੂਟੀਆਂ ਪਾ ਲੈਂਦੇ ਹੋ, ਕਚਨਾਰ ਹੈ, ਇਹ ਕੰਮ ਕਰੇਗੀ, ਗੱਠਾਂ ਦੇ ਉੱਤੇ ਕੰਮ ਕਰੇਗੀ। ਇਹ ਜਦੋਂ ਆਪਾਂ ਸ਼ੰਖ ਪੁਸ਼ਪੀ ਹੈ, ਬ੍ਰੇਨ ਦੇ ਉੱਤੇ ਕੰਮ ਕਰਦੀ। ਇਹ ਜਦੋਂ ਤੁਸੀਂ ਸਾਰੀ ਜੜੀ ਬੂਟੀਆਂ ਪਾ ਲੀਆਂ, ਇਹਨੂੰ ਸਾਰੀ ਰਾਤ ਪਾਣੀ ਨੂੰ ਚੰਗੀ ਤਰ੍ਹਾਂ ਹਿਲਾ ਕੇ ਰਾਤ ਭਰ ਭਿਗਾਉਣ ਵਾਸਤੇ ਰੱਖ ਦਿਓ ਇਹਨੂੰ। ਇਹ ਦੇਖੋ ਲਓ, ਰੰਗ ਛੱਡ ਗਿਆ। ਇਹਨੂੰ ਇਹ ਬਣਾ ਲਿਆ। ਇਹ ਤੇ ਹੈ ਘਰੇ 5 ਰੁਪਏ 'ਚ ਆਪਣੇ ਆਪ ਨੂੰ ਸਵਸਥ ਰੱਖਣ ਵਾਲਾ ਕੰਮ ਵੀ ਇਹ ਸਾਰੀ ਚੀਜ਼ਾਂ ਲੈ ਲਓ ਤੇ ਇਹ ਰੋਜ਼ ਬਣਾਈ ਜਾਓ, ਰੋਜ਼ ਉਬਾਲੀ ਜਾਓ ਤੇ ਇਹਨੂੰ ਵਰਤੀ ਕਰੀ ਜਾਓ।